ਭਾਈ। ਤੇ ਕੰਮ ਧੰਦੇ ਬਹੁਤ ਜ਼ਿਆਦਾ ਸਾਰੇ ਚੱਲੀ ਜਾਂਦੇ ਨੇ ਪੁੱਤ ਆਪਣੇ। ਤੇ ਬੱਦਲਵਾਈ ਨੂੰ ਤਿੰਨ ਦਿਨ ਹੋ ਗਏ, ਹੱਦ ਤੋੜਤੀ। ਮੱਛਰ ਘਟ ਗਿਆ ਤੀ, ਦੁਬਾਰੇ ਫਿਰ ਮਸਰੀ ਜੀ ਹੋ ਵੀ ਗਈ। ਇੱਕ ਮੱਝ ਦੀ ਮੈਂ ਧਾਰ ਚੋ ਕੇ ਲਿਆਈਆਂ ਲੀਲੀ ਰਾਵੀ ਦੀ, ਤੇ ਮਸਾਂ ਚੋਈ ਆ, ਮੈਂ ਧੂਈ ਲਾਈ ਨਹੀਂ, ਮੇਰੇ ਮੇਰੇ ਅੱਖਾਂ 'ਚ ਧੂੰਆਂ ਪੈ ਜਾਂਦਾ। ਤੇ ਤਰਸੇਮ ਵੀ ਕੰਮ ਧੰਦੇ ਫਿਰਦਾ ਆਪਦੇ, ਜਿਹੜੇ ਕਬੀਲਦਾਰੀ ਦੇ ਕਾਊਂਟਰ ਵਾਲੇ ਨੇ। ਜੋਤ ਆਪਦੀ ਮਾਸੀ ਕੋਲੇ ਗਿਆ ਹੋਇਆ ਉੱਥੇ ਹਲ ਪਾਉਣ, ਉਹ ਲੂਟਾ ਬੀਟਰ ਉਹਨਾਂ ਨੇ ਲੈ ਗਏ ਤੇ ਉਹ ਕੱਦੂ ਕਰਨ ਨੂੰ ਅੱਜ ਸਾਨੂੰ ਚਾਹੀਦਾ ਉਰੇ ਥੋੜਾ ਜਿਹਾ ਪੌਦ ਪੂਦ ਵਾਲਾ ਕਿਸੇ ਦਾ ਲਿਹਾ ਜੜਾਲੇ ਦਾ ਕਰਨਾ ਕੱਦੂ। ਤੇ ਉਹ ਗੱਲਾਂ ਮਾਰਨ ਲੱਗ ਗਿਆ ਹੋਊ ਬਿੰਦ ਝੱਟ। ਧਾਰਾਂ ਹੁਣ ਮੇਰੇ ਨੂੰ ਡਿਊਟੀ ਲੱਗ ਗਈ ਚੋਣ ਦੀ। ਇੱਕ ਮੱਝ ਆਪਣੀ ਬਹਿ ਗਈ ਆ, ਗਾਈ ਚੋਲੀ ਆਪਾਂ ਲੀਲੀ ਰਾਵੀ ਚੋਲੀ, ਤੇ ਉਹ ਉੱਠੂਗੀ। ਮੈਂ ਕਿਹਾ ਦੋ ਮਿੰਟ ਗਾਲਾਂ ਕਰ ਲੈਣ ਤੇ ਲੱਤ ਮਾਰੂਗੀ ਜੇ ਐਂ ਛੇੜਦੀ ਹੈ ਨਾ। ਇਹ ਵੀ ਪਸ਼ੂਆਂ ਦੀ ਆਦਤ ਹੁੰਦੀ ਆ ਪੁੱਤ, ਇਹ ਲੱਤਾਂ ਮਾਰਦੇ ਨੇ। ਚਲੋ ਦੁੱਧ ਦੇ ਦੇਣ, ਕਿਵੇਂ ਦੇ ਦੇਣ ਵਡਿਆਈਆਂ ਤੜਿਆਈਆਂ ਹਨਾ। ਮੱਛਰ ਨਾਲ ਔਖੀਆਂ ਹੁੰਦੀਆਂ ਨੇ ਇਹ ਵੀ ਵਿਚਾਰੀਆਂ, ਬਹੁਤ ਜ਼ਿਆਦਾ ਔਖੀਆਂ ਹੁੰਦੀਆਂ ਨੇ ਲਵੇਰੀਆਂ। ਤੇ ਨੀਤੂ ਕਹਿੰਦੀ ਮੈਂ ਤੀਆਂ ਤੇ ਜਾਣਾ ਬੀਬੀ। ਮੈਂ ਕਿਹਾ ਅੱਜ ਨਹੀਂ ਆਪਾਂ ਤੋਂ ਜਾਇਆ ਜਾਣਾ, ਜੋਤ ਵਗ ਗਿਆ ਆਪਣਾ ਟਰੈਕਟਰ ਲੈ, ਉਹ ਲੂਟਾ ਬੀਟਰ ਲੈਣ ਪੁੱਤ, ਕੱਲ੍ਹ ਨੂੰ ਚੱਲਾਂਗੇ। ਪਹਿਲਾਂ ਸਲਾਹ ਤੀ ਵੀ ਅੱਜ ਜਾਵਾਂਗੇ ਤੀਆਂ ਤੇ। ਤੇ ਹੁਣ ਸਾਢੇ ਪੰਜ ਹੋ ਗਏ, ਟਾਈਮ ਤਾਂ ਬਥੇਰਾ ਪਿਆ, ਇਹੋ ਜਿਹੇ ਵੇਲੇ ਕੁੜੀਆਂ ਜਾਂਦੀਆਂ ਨੇ, ਕੋਈ ਦੂਰ ਨਹੀਂ ਜਾਣਾ, ਨੇੜੇ ਹੀ ਜਾਣਾ, ਤੇ ਜਾਇਆ ਨਹੀਂ ਆਣਾ। ਕੱਲ੍ਹ ਨੂੰ ਦਿਖਾਵਾਂਗੇ ਤੀਆਂ ਤੁਹਾਨੂੰ ਜਾ ਕੇ। ਤੀਆਂ ਲੱਗਦੀਆਂ ਤਾਂ ਦੋ ਤਿੰਨ ਦਿਨ ਹੋ ਗਏ। ਆਉਣਗੀਆਂ ਗੁਰਮੀਤ ਵਰਗੀਆਂ ਵੀ, ਰੱਬ ਸੁੱਖ ਰੱਖੇ, ਤੇ ਤੀਆਂ ਤੇ ਆਉਣਗੀਆਂ ਪੁੱਤ ਉਹ ਵੀ, ਸਾਰੀਆਂ ਕੁੜੀਆਂ ਪਿੰਡ ਦੀਆਂ ਸਾਰੀਆਂ ਹੀ ਆਉਣਗੀਆਂ ਧੀਆਂ ਭੈਣਾਂ। ਜਿਹੜੀ ਨੂੰ ਪੁੱਤ ਨਹੀਂ ਸੱਦਾ ਲੱਗਿਆ ਉਹ ਵੀ ਆ ਜਾਓ, ਦੂਰ ਨੇੜੇ ਦੀਆਂ ਵੀ ਆ ਜਾਓ, ਰਾਜੀਏ ਦੀਆਂ ਵੀ ਆ ਜਾਓ। ਤੀਆਂ ਕੁੜੀਆਂ ਵਾਸਤੇ ਸਾਰੀਆਂ ਵਾਸਤੇ ਹੁੰਦੀਆਂ ਨੇ। ਕਿਉਂ ਤੀਆਂ 'ਚ ਬਹਿ ਕੇ ਜਿਹੜੀਆਂ ਕੁੜੀਆਂ ਨੇ ਉਹ ਦੁੱਖ ਸੁੱਖ ਦੀਆਂ ਗੱਲਾਂ ਕਰਦੀਆਂ ਨੇ, ਸਹੇਲੀਆਂ ਸੌ ਸੌ ਕੋਹ ਤੋਂ ਮਿਲਦੀਆਂ ਨੇ ਦੂਰੋਂ, ਹੈਂ। ਤੇ ਸਹੇਲੀ ਔਖੀ ਮਿਲਦੀ ਹੈ, ਮਾਪੇ ਤਾਂ ਮਿਲ ਹੀ ਜਾਂਦੇ ਨੇ, ਧੀਆਂ ਕੋਲੇ ਜਾਂਦੇ ਨੇ ਜਦੋਂ। ਤੇ ਬਹੁਤ ਸਾਰੀਆਂ ਗੱਲਾਂ ਕਰਦੀਆਂ ਨੇ ਦੁੱਖ ਸੁੱਖ ਦੀਆਂ। ਮੇਰੀ ਸੱਸ ਐ, ਮੇਰੀ ਨਣਦ ਐ, ਮੇਰਾ ਪਤੀ ਐ, ਸਾਡਾ ਘਰ ਐ, ਸਾਡਾ ਬਾਰ ਐ, ਸਾਰੀਆਂ ਦੁੱਖ ਸੁੱਖ ਦੀਆਂ ਗੰਢਾਂ ਸਕੀਆਂ ਸਹੇਲੀਆਂ ਇੱਕ ਦੂਜੀ ਕੋਲੇ ਖੋਲ ਲੈਂਦੀਆਂ ਨੇ। ਤੁਹਾਨੂੰ ਪਤਾ ਹੀ ਹੈ ਹਨਾ, ਖੋਲ ਲੈਂਦੀਆਂ ਨੇ ਸਹੇਲੀਆਂ ਕੋਲੇ ਦੁੱਖ ਸੁੱਖ ਦੀਆਂ ਗੰਢਾਂ ਖੋਲ੍ਹ।
ਬੀਬੀ ਜੋਤ ਵੀ ਆ ਗਿਆ।
ਜਿਹੜੀਆਂ ਜਿਹੜੀਆਂ ਤੀਆਂ ਹੁੰਦੀਆਂ ਨੇ ਖੁਸ਼ੀ ਦਾ ਤਿਉਹਾਰ ਹੀ ਹੁੰਦਾ ਕੁੜੀਆਂ ਵਾਸਤੇ ਹਨਾ। ਕੋਈ ਸੂਟ ਸਮਾਉਂਦੀ ਹੈ, ਕੋਈ ਅੱਗੇ ਝਾਂਜਰਾਂ ਕਰਾਉਂਦੀ ਆ ਪੈਰਾਂ ਨੂੰ। ਅੱਜ ਮੇਰੀ ਪੋਤੀ ਵੀ, ਮੈਂ ਤਾਂ ਮਹਿੰਦੀ ਲਵਾ ਲਈ ਆਪਦੀ ਮਾਸੀ ਤੋਂ, ਤੇ ਨਾਲੇ ਚੜਾ ਲਈ। ਚੱਲ ਕੁੜੀਆਂ ਨੂੰ ਹੁੰਦਾ ਹੀ ਆ ਹਨਾ ਤਿਉਹਾਰ ਦਾ, ਵੀ ਮੈਂ ਆਹ ਚੀਜ਼ ਲਵਾਂ, ਆਹ ਚੀਜ਼ ਲਵਾਂ, ਚਲੋ ਖੁਸ਼ੀ ਦਾ ਮੌਕਾ।
ਜੋਤ ਆ ਗਿਆ।
ਆਪਣਾ ਰਵਿੰਦਰ ਜੋਤ ਵੀ ਆ ਗਿਆ ਟਰੈਕਟਰ ਲੈ ਕੇ ਆਪਦੀ ਮਾਸੀ ਕੋਲੋਂ, ਲੂਟਾ ਬੀਟਰ ਪਾ ਲਿਆ ਆ। ਧੋਸ ਮਾਰ ਕੇ ਖੜਾਇਆ ਪਿਆ ਲੂਟਾ ਬੀਟਰ ਦਾ ਹਨਾ, ਹੁਣ ਇਹ ਲਿਬੜੂਗਾ ਵਿਚਾਰਾ ਦੁਬਾਰੇ ਫੇਰ, ਜੋਤ ਨੂੰ ਹੀ ਧੋਣਾ ਪਊਗਾ। ਬਹੁਤ ਸੋਹਣਾ ਧੋਤਾ ਪਿਆ। ਚਲੋ ਇਹ ਡਰੱਲ ਆਪਣੀ ਉਰੇ ਨਹੀਂ ਹੈਗੀ ਤੀ, ਉਹਨਾਂ ਨੇ ਟਰਾਲਾ ਲਿਆਇਆ ਉੱਥੋਂ ਤੇ ਨੇੜੇ ਦੀ ਸਕੀਰੀ ਆ, ਕਦੇ ਆ ਗਏ ਕਦੇ ਬਾਗੀ। ਇੱਥੇ ਇਹਦੀ ਮਾਸੀ ਆ ਦਿਆਲਗੜ੍ਹ, ਉੱਥੇ ਹਰਕੀਤ ਆ ਆਪਣੀ, ਪਤਾ ਹੀ ਆ ਤੁਹਾਨੂੰ। ਜੇ ਤਾਂ ਇੱਕ ਦੂਜੇ ਤੋਂ ਚੀਜ਼ ਲੈਣੀ ਹੁੰਦੀ ਤਾਂ ਭੱਜ ਕੇ ਲੈ ਆਉਂਦੇ ਨੇ, ਫੜਾ ਦਿੰਦੇ ਨੇ। ਚਲੋ ਤਾਂ ਹੀ ਕਹਿੰਦੇ ਹੁੰਦੇ ਨੇ ਸਿਆਣੇ, ਘਰਾਣੇ ਦੀ ਸੋਟੀ ਨੇੜੇ ਦੀ ਸਕੀਰੀ ਇੱਕ ਬਰਾਬਰ ਹੁੰਦੀ ਆ, ਹਨਾ। ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ ਪੁੱਤ। ਨੇੜੇ ਨੇੜੇ ਰਿਸ਼ਤੇਦਾਰੀਆਂ 'ਚ ਖਰਚਾ ਵੀ ਘੱਟ ਹੁੰਦਾ ਆਉਣ ਜਾਣ ਦਾ।
ਧਾਰਾਂ ਚੋਲੀਆਂ।
ਧਾਰ ਇੱਕ ਦੀ ਰਹਿੰਦੀ ਆ ਵਿਚਾਲੜੀ ਦੀ। ਹਾਂ, ਉਹ ਬਹਿ ਗਈ, ਨਹੀਂ ਮੈਂ ਚੋ ਵੀ ਲੈਂਦੀ। ਤੇ ਚੱਲ ਮੇਰਾ ਦਵਿੰਦਰ ਜੋਤ ਚੋਲੂਗਾ ਹੁਣ। ਭਾੜਾ ਬਾਲਟੀ ਆ ਪਿਆ ਪੁੱਤ ਸਾਰਾ ਚੋ ਲੈ। ਤੇ ਮੈਂ ਕਿਹਾ ਫਿਰ ਹੱਲ ਨਾ ਜਾਵੇ ਜੇ ਉਹ ਠਾ ਲਈ ਖੜੀ ਹੋ ਕੇ। ਬੰਦਿਆਂ ਵਰਗੇ ਨੇ ਪਸ਼ੂ ਵੀ ਆਪਣੇ, ਨਾ ਉੱਪਰਾ ਝੱਲਦੇ ਨੇ ਨਾ ਭੁੱਖੇ ਤੇ ਹੈ ਮਿਲਦੇ ਨੇ, ਰੱਜ ਪੁੱਜ ਕੇ ਮਿਲਦੇ ਨੇਗੇ। ਤੇ ਨੀਤੂ ਗਈ ਪਾਣੀ ਦੇਣ ਆਪਦੇ ਭਰਾ ਨੂੰ। ਚਲੋ ਪਾਣੀ ਦੇਣਾ ਵੀ ਜ਼ਰੂਰੀ ਆ ਬਾਹਰੋਂ ਆਇਆਂ ਨੂੰ, ਹਨਾ। ਵਿਚਾਰੀ ਭੱਜ ਕੇ ਦਿੰਦੀ ਆ, ਕੋਈ ਆਵੇ ਪਾਣੀ ਨੀਤੂ, ਤੇ ਧਿਆਨ ਰੱਖਦੀ ਆ ਸਾਰਿਆਂ ਦਾ।
ਦੇਖੋ ਜੀ, ਆ ਲਿਆਇਆ ਜੋਤ ਰੂਟਾਵੀਟਰ।
ਤੇ ਤੁਹਾਨੂੰ ਪਤਾ ਹੀ ਆ ਕੱਲ ਆਪਾਂ ਚਾਰ ਖੋਲ ਲਿਆ ਪੁੱਤ। ਕੱਲ ਦੀ ਰਾਮਦਾਰੀ ਆ ਤਾਂ ਡੰਗਰ ਰੱਜ ਲੈਂਦੇ ਨੇ ਬਹੁਤ ਸਾਰੇ। ਤੇ ਜੋਤ ਨੇ ਦੇਖ ਇੰਨੀ ਮਿੱਟੀ ਲਾਹੀ ਆ ਵਿਚਾਰੇ ਨੇ। ਤੇ ਜੋਤ ਦਾ ਹੁਣ ਮਹਾਰਾਜ ਤੰਦਰੁਸਤੀ ਰੱਖੇ, ਤਰਸੇਮ ਨੂੰ ਸੁੱਖ ਬਹੁਤ ਹੋ ਗਿਆ। ਵਾਹਿਗੁਰੂ ਤਰੱਕੀਆਂ ਰੱਖੇ ਨਾ ਮੇਰੇ ਪੋਤੇ ਨੂੰ, ਨਾਲੇ ਪੁੱਤ ਨੂੰ। ਚੱਲ ਲੋੜ ਮੁਤਾਬਕ ਆਪਾਂ ਕੱਢ ਲਿਆ ਕਰਾਂਗੇ ਤੇ ਨਿਰਾ ਨਹੀਂ ਪਾਉਂਦੇ, ਅੱਧ ਦੀ ਤੂੜੀ ਰਲਾ ਕੇ ਇੱਕ ਡੰਗ ਮੈਸਾਂ ਨੂੰ ਸੰਨੀ ਰਾਇਆ ਕਰਾਂਗੇ। ਤੁਹਾਨੂੰ ਪਤਾ ਹੀ ਹੈ ਜੀ ਕੱਖ ਕੰਡਾ ਵੱਢਣਾ ਬਹੁਤ ਔਖਾ ਪੁੱਤ। ਤੇ ਆਪਦਾ ਮਤਲਬ ਸਾਰ ਲਾਂਗੇ ਚਾਰ ਨਾਲ। ਬਾਹਲੀ ਮਿੱਟੀ ਐਤਕੀ ਜੋਤ ਨੇ ਪਾਈ ਨਹੀਂ, ਕਹਿੰਦਾ ਬੀਬੀ ਮੈਂ ਲਾਉਣੀ ਔਖੀ ਹੋ ਜਾਂਦੀ ਹੈ। ਬੱਤ ਦੀ ਮਿੱਟੀ ਪਾਈ ਆ, ਕਾਗਜ਼ ਬਹੁਤ ਮੋਟਾ ਇੱਥੇ, ਤੇ ਪਿੱਛੇ ਮੋੜ ਦਿਆ ਕਰੂੰਗਾ ਨਾ ਮੈਂ ਲੈ ਵੀ ਇੱਥੇ ਜੇ ਤਾਂ ਤਾਂ ਮੋਟਾ ਮੋਟਾ ਛੱਡਤਾ ਵੀ ਐ ਟਾਇਰਾਂ ਨਾਲ ਕੋਈ ਮਿੱਟੀ ਮਿੱਟੀ ਨਾ ਆਈ ਹੋਵੇ।
ਤੇ ਇੱਕ ਟਰਾਲੀ ਮਿੱਟੀ ਪਈ ਹੈ ਦੇਖੋ ਜੀ ਇਹ ਸਾਰੇ ਹੌਲੀ ਹੌਲੀ।
ਦੋ ਕੁ ਦਿਨਾਂ ਨੂੰ ਇਹਨੇ ਸਾਫ ਨਿਕਲਿਆ ਹੋਊਗਾ। ਵਧੀਆ ਵਧੀਆ ਚਾਰ ਆਪਣਾ ਬਣਿਆ ਹੋਇਆ ਪੂਰਾ ਵਧੀਆ। ਚਲੋ ਸਾਲ ਭਰ ਮੌਜ ਮਾਰਾਂਗੇ। ਬਾਰਾਂ ਤੇਰਾਂ ਟਰਾਲੀਆਂ ਉਰੇ ਪਾਤੀਆਂ, ਬਾਰਾਂ ਤੇਰਾਂ ਦਾ ਟੋਆ ਖੇਤ ਕਰ ਲਿਆ, ਕੋਈ ਚਾਰ ਪੰਜ ਕਿਸੇ ਦੇ ਲਾਤੀਆਂ ਤੀਆਂ। ਹੂੰ ਤੇ ਸੁੱਖ ਬਹੁਤ ਹੈ ਮੱਕੀ ਦਾ। ਸਾਡੇ ਤਾਂ ਹਲੇ ਚਾਰ ਪਾ ਹੀ ਆਉਂਦੇ ਨੇ, ਬੜੀਆਂ ਬੜੀਆਂ ਛੱਲੀਆਂ ਵਾਲਾ ਚਾਰ ਪਾਉਂਦੇ ਨੇ, ਪੱਕ ਗਏ ਦਾਣੇ। ਉਹ ਪਤਾ ਨਹੀਂ ਇੰਨੇ ਪੱਕੇ ਦਾ ਕੀ ਬਣਾਉਣਗੇ। ਹੂੰ ਡੰਗਰ ਨਾ ਕੱਢੀ ਜਾਣ ਗੋਹੇ ਵਿੱਚ ਦੀ। ਆਪਣਾ ਤਾਂ ਨਾਰਮਲ ਜਾਤੀ ਹੱਥ ਨਾਲ ਦਾਣੇ ਕੱਢਣ ਵਾਲੇ ਤੇ ਪੁੱਤ। ਤੇ ਜਦੋਂ ਚਾਰ ਪਾਇਆਗਾ ਤੇ ਬਾਹਲਾ ਪਕਾ ਕੇ ਵੀ ਮੈਨੂੰ ਤਾਂ ਲੱਗਦਾ ਫਾਇਦਾ ਨਹੀਂ।
ਤੇ ਦੇਖੋ ਜੀ, ਜਦੋਂ ਚਾਰ ਖੋਲਿਆ ਸੀਗਾ ਤੇ ਪਹਿਲਾਂ ਮੈਂ ਪਾਇਆ ਸੀਗਾ ਮੱਝਾਂ ਨੂੰ ਚਾਰ।
ਹਾਂ, ਪਹਿਲਾਂ ਨੀਤੂ ਨੇ ਬੋਣੀ ਕਰੀ ਤੀ ਬਰਕਤ ਵਾਲੀ, ਕਹਿੰਦੀ ਵੀ ਮੈਂ ਖੋਲੂੰ ਡੈਡੀ, ਮੈਂ ਪਾਉਂ ਬੱਠਲ ਚ ਚਾਰ। ਤੇ ਮਿੱਟੀ ਜੋਤ ਨੇ ਆ ਦੇਖ ਲਾ ਦੋ, ਦੋ ਰੇੜੇ ਲਾਤੇ ਉੱਤੋਂ।
ਬੀਬੀ, ਜਾਮਣਾ ਮੁੱਕ ਗਈਆਂ?
ਹੈਂ, ਜਾਮਣਾ ਤਾਂ ਮੁੱਕ ਗਈਆਂ, ਹੁਣ ਅਮਰੂਦ ਪੱਕੇ ਪਏ ਨੇ ਹਲੇ ਕਰੜੇ ਨੇ ਥੋੜੇ ਜਿਹੇ।
ਜਾਮਣਾ ਮੁੱਕ ਗਈਆਂ? ਆ ਦੇਖ ਕੇ ਹੀ ਅਮਰੂਦ।
ਆ ਜਾ ਦੇਖ ਆਉਣਾ ਕਰੜੇ ਨਾ।
ਚਲੋ ਦੇਖੋ ਜੀ, ਆਪਾਂ ਇੱਥੇ ਲਾਈ ਵੀ ਹੈਗੀ। ਕਿਹਦੀ ਬੇਲ ਆ ਬੀਬੀ ਇਹ?
ਹੈ ਕਾਦੀ ਸਤੋਰੀਆਂ ਦੀ ਆ ਹੈਗੇ ਜੀ, ਤੋਰੀਆਂ ਦੀ ਵੇਲ।
ਥੱਲੇ ਲੱਗ ਗਈ ਬੇਲ ਤੋਰੀਆਂ ਦੀ।
ਤੋਰੀਆਂ ਦੇਖੋ ਕਿੰਨੇ ਆਹ ਸੀਗੇ ਜੀ।
ਕੁਛ ਖੇਤਾਂ ਥਿਆ ਜਾਂਦੀਆਂ ਨੇ, ਕੁਛ ਸਰੋਂ ਥਿਆ ਜਾਂਦੀਆਂ ਨੇ, ਮਤਲਬ ਸਰ ਜਾਂਦਾ।
ਦੇਖੋ ਆਪਣੇ ਅਮਰੂਦਾਂ ਦਾ, ਅਮਰੂਦ ਲੱਗੇ ਹੋਏ ਨੇ।
ਵੱਡੀਆਂ ਬੜੀਆਂ ਹੋ ਗਈਆਂ, ਹੈਗੀਆਂ ਨੇ ਕੱਚੀਆਂ।
ਹਾਂ, ਧਰ ਲਾਂਗੇ ਬੀਬੀ, ਦੁੱਧ ਜਿਹੇ ਵਾਲੀਆਂ ਸਵਾਦ ਲੱਗਦੀਆਂ ਨੇ ਤੋਰੀਆਂ।
ਆਹ ਲੱਗੀਆਂ ਪਈਆਂ ਨੇ, ਪਤਾ ਤੜਕਾ ਦੀਆਂ ਤੋੜਨ ਵਾਲੀਆਂ ਤੇ ਹੇ।
ਪੱਕ ਗਈਆਂ।
ਪੱਕੀਆਂ ਤਾਂ ਕਾਨੂੰਨ ਨੇ, ਵੱਡੀਆਂ ਹੋ ਗਈਆਂ। ਕੀ ਬੇਲ
ਆਹ ਸੀ। ਹਾਏ ਕੀੜਾ, ਹਾਏ ਕੀੜੇ ਕਿੰਨੇ ਕਿੰਨੇ
ਕਿੱਥੇ ਕੀੜਾ ਕੁਛ ਨਹੀਂ ਕਹਿੰਦਾ, ਉਹ ਭਮੱਕੜਾ ਤੋੜ ਲੈ, ਡਰਦੀ ਐ। ਲੈ ਕਾ ਮੈਂ ਬੇਲ ਤਾਂ ਚੱਕਦੇ ਘਾਹ ਤੋੜ, ਦੋ ਪਈਆਂ ਨੇ ਇੱਥੋਂ ਤੋੜ ਲੈ, ਉਹ ਦੋ ਪਈਆਂ ਨੇ, ਤੋੜ ਲੈ। ਥੱਲੇ ਟੰਬਾ ਲਾਉਣ ਵਾਲਾ ਹੋਰ
ਅੰਡੇ
ਕੱਲ ਨੂੰ ਗੱਡਾਂਗੇ ਕੋਈ। ਐ ਤੋੜ ਲੈ, ਬੇਲ ਫੜ ਲੈ, ਨਹੀਂ ਐ ਤੋੜ ਦੋ ਹੱਥਾਂ ਨਾਲ।
ਆਈ ਹਾਂ। ਕੈਮਰਾ ਤਾਂ ਚੱਲੀ
ਤੋਂ ਟੁੱਟ ਗਈ ਯਾਰ, ਐ ਨਹੀਂ ਟੁੱਟਦੀ ਉਹਨਾਂ ਤੇ ਤੂੰ ਬੇਲ ਤੋੜਾਂਗਾ ਪੁੱਤ।
ਤੇ ਦੇਖੋ ਜੀ ਤੋਰੀਆਂ।
ਲੈ ਫੜ, ਹੋਰ ਦੇਖ ਕੇ ਖੜੀ ਵੀ ਕਰਕੇ ਬੇਲ
ਖੜ ਜਾ, ਮੈਂ ਪਿੱਛੇ ਦੇਖ ਰਹੀ।
ਇੱਧਰ ਦੀ ਲੰਘੇ।
ਉਧਰ ਨਹੀਂ ਦੇਖੀ।
ਇਹ ਟੰਬਾ ਹੋਰ ਭਾਲਦੀ ਆ ਬੇਲ, ਲੁਸਕ ਗਈ ਥੱਲੇ ਭਾਰੀਆਂ ਵਾਧੂ ਮਿਲ ਗਈਆਂ। ਮੋਟਰ ਤੇ ਬਥੇਰੀਆਂ ਲੱਗੀਆਂ ਪਈਆਂ ਹੋਣਗੀਆਂ ਤੇ ਡੈਡੀ ਨੂੰ ਕੰਮ ਰਹਿੰਦਾ, ਉਹ ਤਾਂ ਸਾਨੂੰ ਹੀ ਨਹੀਂ ਮੁੱਕਦੀਆਂ ਇੰਨੀਆਂ। ਇਹ ਲੱਗਦੀਆਂ ਬਹੁਤ ਹੁੰਦੀਆਂ ਨੇ ਤੋਰੀਆਂ,
ਬਹੁਤ ਘੈਂਟ ਨਹੀਂ ਆ। ਦੇਖੋ ਜੀ ਤੋਰੀਆਂ।
ਬਹੁਤ ਸੋਹਣੀਆਂ ਨੇ ਕੱਚੀਆਂ ਕੱਚੀਆਂ। ਲਓ ਜੀ, ਆਪਾਂ ਤੋਰੀਆਂ ਤੋੜ ਲਿਆ, ਇੱਕ ਸੋਟੇ ਤੇ ਪਈਆਂ ਨੇ, ਉਹ ਤਰਸੇਮ ਤੋੜ ਲਿਆ। ਤੇ ਹੈ ਤਾਂ ਇਹ ਕੱਚੀਆਂ, ਉਹੀ ਲੱਗਦੀਆਂ ਨੇ ਵੱਡੀਆਂ ਵੱਡੀਆਂ, ਤੇ ਕੱਲ ਦੀਆਂ ਤੋੜਨ ਵਾਲੀਆਂ ਤੇ ਇੱਕ ਦਿਨ ਲੇਟ ਹੋ ਗਈ। ਇਹੀ ਤੋਰੀਆਂ ਜੇ ਮੁੱਲ ਲੈਣੀਆਂ ਹੁਣ ਬਹੁਤ ਮਹਿੰਗੀਆਂ ਨੇ, ਲੈਂਦੇ ਨੇ ਜਿਹਦੇ ਨਹੀਂ ਸਬਜ਼ੀ ਪੁੱਤ ਲੈਣੀ ਬਹੁਤ ਔਖੀ ਆ, ਪਰ ਘਰ ਦੀ ਸਬਜ਼ੀ ਨਾਲ ਤਾਂ ਵਧੀਆ ਬਣਦੀ ਆ ਤੇ ਨਾਲੇ ਆਪਦਾ ਮਤਲਬ ਲੈ ਜਾਂਦਾ, ਪੈਸਾ ਬਚਦਾ ਹਨਾ। ਤੇ ਮੈਂ ਤਾਂ ਇਹੀ ਕਹੂੰਗਾ, ਤੋਰੀਆਂ ਤਾਰੀਆਂ ਤਾਂ ਕੋਈ ਆਮ ਗੱਲ ਨਹੀਂ, ਇੱਕ ਪਾਸੇ ਲਾ ਲੈਣ, ਦੋ ਭੈਣਾਂ ਹੀ ਲਾ ਲੈਣ, ਚਾਹੇ ਦੋ ਵੀ ਦੱਬ ਲੈਣ, ਵਾਧੂ ਲੱਗਦੀਆਂ ਨੇ ਤੋਰੀਆਂ ਤਾਂ। ਦੋ ਗੰਢੇ ਪਾ ਲੈ ਜੇ ਘੱਟ ਨੇ, ਹਰੀ ਮਿਰਚ ਪਾ ਲੈ ਵਿੱਚ, ਮਾਰ ਦੁੱਧ ਦਾ ਗਲਾਸ, ਸਾਰਾ ਪਰਿਵਾਰ ਰੋਟੀ ਰੱਜ ਕੇ ਖਾ ਲੈਂਦਾ। ਤੇ ਵਾਹਿਗੁਰੂ ਤਰੱਕੀ ਰੱਖੇ, ਸਭ ਨੂੰ ਤੰਦਰੁਸਤੀ ਰੱਖੇ। ਮੈਂ ਤਾਂ ਇਹੀ ਕਹੂੰ ਪੁੱਤ ਸਾਰਿਆਂ ਨੂੰ, ਤੇ ਕੈਨੇਡਾ ਅਮਰੀਕਾ ਵਾਲਿਆਂ ਨੂੰ, ਮੇਰੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ, ਪਿੰਡ ਦਿਆਂ ਨੂੰ, ਤੇ ਵੀਡੀਓ ਨੂੰ ਲੈ ਕੇ ਸ਼ੇਅਰ ਜ਼ਰੂਰ ਕਰਿਓ ਪੁੱਤ। ਤਰੱਕੀ ਬਖਸ਼ੇ ਮਹਾਰਾਜ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜਾ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਮੇਂ ਦਾ ਗਿਆਰਾਂ ਵੱਜ ਚੁੱਕੇ ਨੇ ਤੇ ਅੱਜ ਆਪਾਂ ਤਹਿਸੀਲ 'ਚ ਤਹਿਸੀਲ 'ਚ ਕਰਾ ਰਿਹਾ ਕੰਮ ਜੀ ਆਪਾਂ, ਜੋ ਬੈਂਕ ਵਾਲਿਆਂ ਨੇ ਮੰਗੇ ਨੇ ਨਾਲ ਵੀ ਫਰਦ ਕਢਾ ਕੇ ਸਰਟੀਫਿਕੇਟ ਬਣਾ ਕੇ ਦਿਓ ਪੱਕੇ ਤੁਸੀਂ ਆਪ ਹੀ ਕਾਸ਼ਤਕਾਰ ਹੋ। ਤੇ ਇੱਥੇ ਬੈਂਕ 'ਚੋਂ ਫਰਦਾਂ ਕਢਾਈਆਂ ਨੇ ਤੇ ਇੱਥੇ ਮਿੱਤਰ ਨੇ ਮੇਰੇ ਕਾਲੇ ਹੋਰੀ, ਬਾਈ ਬਿਪਨ ਹੋਰੀ, ਤੇ ਇਹ ਬਣਾ ਰਹੇ ਨੇ ਆਪਣੇ ਸਰਟੀਫਿਕੇਟ।
ਤੇ ਇਹਨਾਂ ਨਾਲ ਇੰਨੀ ਲਿਹਾਜ਼ ਆਪਣੇ ਕੰਮ ਨੂੰ ਵਿਚਾਰੇ ਪਹਿਲ ਦਿੰਦੇ ਨੇ, ਮਿੱਤਰ ਨੇ ਖਾਸ। ਬਾਕੀ ਫਿਰ ਇਹਨਾਂ ਕੋਲ ਧਨੌਲਾ, ਬਰਨਾਲਾ ਤੇ ਇੱਧਰ ਸਾਰੇ ਏਰੀਆ ਸੌਰੀ ਰਾਜੀਆ ਪੰਧੇਰ ਦਾ ਕੰਮ ਇਹਨਾਂ ਕੋਲ ਹੀ ਆ, ਬਹੁਤ ਵੱਡੇ ਲੈਵਲ ਤੇ ਆ। ਤੇ ਬਾਈ ਹੋਰੀ ਸਾਰੇ ਬੈਠੇ ਨੇ, ਗੱਲਾਂ ਬਾਤਾਂ। ਠੀਕ ਆ ਕਾਲੇ ਬਾਈ, ਵਧੀਆ?
ਬਸ ਬਾਈ ਦੇ ਆ ਕੇ ਜੀ ਆਇਆ ਬਾਈ ਦਾ, ਤਰਸੇਮ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ। ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਸਮੇਂ ਦਾ ਟਾਈਮ ਹੈ ਤਕਰੀਬਨ ਸਾਢੇ ਪੰਜ ਹੋ ਚੁੱਕੇ ਨੇ ਜੀ। ਸਵੇਰੇ ਅੱਠ ਵਜੇ ਦੇ ਘਰੋਂ ਗਏ ਹੋਏ ਸੀਗੇ। ਨਵੇਂ ਕਾਨੂੰਨ, ਨਵੀਆਂ ਗੱਲਾਂ, ਦਫ਼ਤਰੀ ਕੰਮ ਕਰਾਉਣੇ ਬਹੁਤ ਔਖੇ ਨੇ। ਤੇ ਸਵੇਰ ਦੇ ਗਏ ਹੋਏ, ਪਹਿਲਾਂ ਤਾਂ ਜਿਹੜੀ ਮਸ਼ੀਨ ਫਰਦਾਂ ਕੱਢ ਦਿੰਦੀ ਆ ਉਹ ਖੜ ਖੜ ਗਈ, ਉਹ ਲੋਟ ਹੋਈ, ਫੇਰ ਕਹਾਂ ਵਧਿਆ ਕੰਮ ਹੌਲੀ ਹੌਲੀ ਪ੍ਰੋਸੈਸ। ਇੱਕ ਤਾਂ ਸੁਸਾਇਟੀਆਂ 'ਚ ਫਰਦਾਂ ਦੇ ਸਰਟੀਫਿਕੇਟ ਦੇਣੇ ਨੇ ਬਣਾ ਕੇ ਬਾਈ, ਉਹਦਾ ਟਾਈਮ ਲੱਗ ਜਾਂਦਾ ਬਹੁਤ। ਇਸ ਤਰ੍ਹਾਂ ਸਰਟੀਫਿਕੇਟ ਬਣਦੇ ਨੇ ਤੇ ਇਸ ਤਰ੍ਹਾਂ ਸਰਟੀਫਿਕੇਟ ਬਣਦੇ ਨੇ। ਇਹ ਅਰਜੀ ਨਸੀਬ ਤੋਂ ਤਸਦੀਕ ਕਰਾ ਕੇ, ਪੂਰਾ ਓਕੇ ਕੰਮ ਕਰਾ ਕੇ, ਨਾਲ ਇਹਦੇ ਫਰਦ ਲੱਗਦੀ ਹੈ ਜ਼ਮੀਨ ਦੀ, ਇਹ ਦੇਣੇ ਪੈਂਦੇ ਨੇ ਸੁਸਾਇਟੀਆਂ 'ਚ। ਐਂ ਥੋੜ੍ਹੇ ਥੋੜ੍ਹਾ ਟਾਈਮ ਫੁੱਟ ਜਾਂਦਾ। ਫਿਰ ਆਪਦੇ ਕੁਦਰਤ ਨੂੰ ਜਿਹੜੇ ਥੋੜ੍ਹੇ ਵੱਡੇ ਕੰਮ ਨੇ ਉੱਧਰ ਵੜ ਗਿਆ, ਉੱਧਰੋਂ ਕੰਮਾਂ 'ਚ ਉਲਝਿਆ ਰਿਹਾ ਅਤੇ ਅੱਧੇ ਕੁ ਬਣ ਗਏ, ਅੱਧੇ ਕੁ ਰਹਿ ਗਏ। ਕੱਲ੍ਹ ਦੀ ਬਾਬਾ ਊਧਮ ਸਿੰਘ ਜੀ ਦੀ ਛੁੱਟੀ ਆ ਗਈ, ਕੱਲ੍ਹ ਨੂੰ ਘਰੇ ਰਹਾਂਗੇ, ਪਰਸੋਂ ਨੂੰ ਫੇਰ ਗੱਡੀ ਚੱਲੂਗੀ ਸ਼ਹਿਰਾਂ ਨੂੰ, ਫੇਰ ਜਾਵਾਂਗੇ ਬਾਜ਼ਾਰਾਂ 'ਚ, ਫੇਰ ਜਾਵਾਂਗੇ ਦਫ਼ਤਰਾਂ 'ਚ। ਸੰਘਰਸ਼ ਆ ਬਾਈ। ਅਤੇ ਅੱਜ ਮੇਰੇ ਮਨ 'ਚ ਗੱਲ ਜੀ ਆ ਗਈ, ਘੁੰਮਦੀ ਰਹਿੰਦੀ ਹੈ ਉਹ ਗੇੜ, ਬਾਪੂ ਬਿਨਾਂ ਔਖਾ ਬਹੁਤ ਹੋ ਜਾਣਾ ਨਾ। ਵੀ ਮੈਂ ਪਹਿਲਾਂ ਮੈਂ ਉਹ ਹੁੰਦਾ ਚੱਲ ਖੇਤੀ ਕਰੀ ਜਾਂਦਾ, ਮੈਨੂੰ ਟੈਨਸ਼ਨ ਨਹੀਂ ਹੁੰਦੀ ਸੀ। ਮੈਂ ਸਮਝ ਰਿਹਾ ਗਿਆ ਨਾ ਮੇਰੇ ਪਾਪੇ ਨੂੰ ਵੀ ਤੂੰ ਤਾਂ ਊਂ ਤੁਰਿਆ ਫਿਰਦਾ। ਹੁਣ ਆਪ ਨੂੰ ਪਤਾ ਲੱਗਦਾ ਵੀ ਕਿੰਨਾ ਔਖਾ ਵੀ, ਬਹੁਤ ਔਖੇ ਨੇ ਸਰਕਾਰੀ ਕੰਮ ਕਰਾਉਣੇ, ਸਰਕਾਰੀ ਦੁਆਰੇ ਖੜ੍ਹਨਾ ਬਹੁਤ ਔਖਾ। ਚਲੋ ਹੋ ਜਾਂਦੇ ਨੇ ਭਾਰੀ ਵਾਹਿਗੁਰੂ ਦੀ ਕਿਰਪਾ ਨਾਲ, ਜਾਣ ਪਛਾਣ ਇੰਨੀ ਆ ਧਨੌਲੇ ਬਰਨਾਲੇ 'ਚ ਜਿਹੜੇ ਕੰਮ ਹੁੰਦੇ ਨੇ, ਕੋਈ ਨਾ ਕੋਈ ਮਿਲ ਜਾਂਦਾ। ਬਾਕੀ ਸਿਰੇ ਲਗਭਗ ਸਾਰੇ ਦਫ਼ਤਰਾਂ 'ਚ ਜਾਣਦੀ ਨੇ, ਬਿਜਲੀ ਮਹਿਕਮੇ 'ਚ ਵੀ ਅਤੇ ਇੱਥੇ ਵੀ ਬੜਾ ਕਾਨੂੰਗੋ ਪਟਵਾਰੀ ਸਾਰੇ ਜਾਣਦੇ ਨੇ, ਤਹਿਸੀਲਦਾਰ ਤੱਕ। ਫਿਰ ਵੀ ਔਖਾ ਬਹੁਤ ਹੋ ਜਾਂਦਾ ਜੀ। ਕਿਤੇ ਨਾ ਟੌਰ ਨਾਲ ਪਾ ਕੇ ਕੈਪਰੀ ਝੁੱਗਾ ਖੇਤ ਫਿਰਦੇ ਰਹਿਣਾ, ਜਦੋਂ ਦਮ ਚੜ੍ਹ ਜੇ ਉਦੋਂ ਘਰੇ ਆ ਕੇ ਪੈ ਜਾਣਾ। ਅਤੇ ਕਿਤੇ ਹੁਣ ਸਾਰੀਆਂ ਜ਼ਿੰਮੇਵਾਰੀਆਂ ਨਾਲ ਖੇਤੀ ਦੇ। ਚਲੋ ਮੇਰਾ ਬਾਪੂ ਤਾਂ ਵਗ ਗਿਆ ਜੀ, ਕਿਸੇ ਦਾ ਬਾਪੂ ਬਾਈ ਇਹ ਸਾਂਭ ਕੇ ਰੱਖਿਓ, ਬਾਪੂ ਨਹੀਂ ਮਿਲਦੇ ਹੈਗੇ, ਬਹੁਤ ਔਖਾ ਬਾਪੂਆਂ ਬਿਨਾਂ। ਫਿਰ ਬਾਅਦ 'ਚ ਮਗਰੋਂ ਪਛਤਾਉਣ ਦਾ ਮੇਰੇ ਮਤ ਕੋਈ ਫਾਇਦਾ ਨਹੀਂ, ਸਾਂਭ ਕੇ ਰੱਖਿਆ ਇਹਨਾਂ ਨੂੰ। ਅਤੇ ਢਿੱਲ ਮੱਠ ਚੀਜ਼ ਹੀ ਐਸੀ ਹੈ, ਬੰਦੇ ਨੂੰ ਹੀ ਖਾ ਜਾਂਦੀ ਹੈ। ਅਤੇ ਚੱਲ ਆਪਾਂ ਹੁਣ ਕਰੀਏ ਆਪਣੀ ਗੱਲ। ਇਹ ਦਫ਼ਤਰਾਂ 'ਚੋਂ ਆ ਕੇ ਹੁਣ ਵਿਹਲੇ ਹੋਏ ਹਾਂ ਅਤੇ ਹੁਣ ਨਹਾਉਣੇ ਧੋਣੇ ਆ। ਅਤੇ ਦਵਿੰਦਰ ਜੋਤ ਨੂੰ ਰੂਟਾਵੇਟਰ ਲੈਣ ਭੇਜਿਆ ਰਿਸ਼ਤੇਦਾਰੀ 'ਚ, ਉਹ ਉੱਥੇ ਗਿਆ ਹੋਇਆ। ਚਲੋ ਮਿਲਦੇ ਹਾਂ ਜੀ ਫਿਰ, ਧੰਨਵਾਦ।